ਲੋ ਜੀ, ਧੂਰੀ ਸ਼ਹਿਰ ਅਮਰਗੜ੍ਹ ਵਿਖੇ ਪਹੁੰਚਾਂਗੇ ਅੱਜ ਆਪਾਂ, ਜਿੱਥੇ ਤੁਹਾਨੂੰ ਪਤਾ ਕਾਰਾਂ ਦਾ ਮੇਲਾ ਲੱਗਣ ਲੱਗ ਗਿਆ। ਹਰ ਮਹੀਨੇ ਦੇ ਲਾਸਟ ਸੰਡੇ ਨੂੰ ਇਹ ਮੇਲਾ ਲੱਗਿਆ ਕਰੂਗਾ। ਬਾਕੀ ਫੁੱਲ ਵੀਡੀਓ ਆਪਣੇ ਚੈਨਲ ਤੇ ਪਈ ਹੋਈ ਆ, ਤੁਸੀਂ ਦੇਖ ਸਕਦੇ ਹੋ, ਤੇ ਆਪਾਂ ਰੀਲਾਂ ਵੀ ਪਾਉਂਦੇ ਰਹਾਂਗੇ। ਤੇ ਜੇ ਕਿਸੇ ਬਾਈ ਨੇ ਕੋਈ ਵੀ ਗੱਡੀ ਲੈਣੀ ਆ ਤਾਂ ਆਪਣਾ ਕੰਟੈਕਟ ਨੰਬਰ ਥੱਲੇ ਚੱਲੀ ਜਾਂਦਾ, ਕਾਲ ਕਰ ਸਕਦੇ ਹੋ। ਬਾਕੀ ਦਿਖਾਉਂਦੇ ਤੁਹਾਨੂੰ ਸਾਰੀਆਂ ਗੱਡੀਆਂ, ਕੀ ਡਿਟੇਲ ਆ ਕੱਲੀ ਕੱਲੀ ਗੱਡੀ ਦੀ। ਆ ਜਾਓ, ਚੱਲਦੇ ਆ ਆਹ ਗੱਡੀ ਵੱਲ। 15 ਮਾਡਲ ਆ, 83,000 ਚੱਲੀ ਹੋਈ ਆ, ਫਸਟ ਓਨਰ, ਡੀਜ਼ਲ, 255 ਰੇਟ, 2030 ਤੱਕ ਪਾਸਿੰਗ, 2013 ਰੇਟ ਜਾਈ, ਦਿੱਲੀ ਨੰਬਰ ਦੀ। ਕੰਡੀਸ਼ਨ ਦਿਖਾ ਦਿਆਂ ਤੁਹਾਨੂੰ ਗੱਡੀ ਦੀ, ਸਾਫ ਸੁਥਰੀ ਕੰਡੀਸ਼ਨ ਪਈ ਆ। ਲੋ ਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚਾਂਗੇ ਸ਼ਹਿਰ ਧੂਰੀ ਅਮਰਗੜ੍ਹ ਬ੍ਰਾਂਚ ਵਿਖੇ, ਜਿੱਥੇ ਤੁਹਾਨੂੰ ਪਤਾ ਗਾ ਕਾਰਾਂ ਦਾ ਮੇਲਾ ਲੱਗਣ ਲੱਗ ਗਿਆ ਹੁਣ। ਹਰ ਮਹੀਨੇ ਦੇ ਲਾਸਟ ਐਤਵਾਰ ਨੂੰ ਇਹ ਮੇਲਾ ਲੱਗਿਆ ਕਰੂਗਾ। ਬਾਕੀ ਫੁੱਲ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਡਿਟੇਲ ਦੇਵਾਂਗੇ, ਵੀਡੀਓ ਦੇ ਨਾਲ ਬਣੇ ਰਹੋ। ਜਿਵੇਂ ਕਿ ਸਵਿਫਟ ਆ ਗਈ ਜੀ, 17 ਮਾਡਲ ਆ ਜੀ ਇਹ, ਓਨਰ ਦੂਜੇ ਆ ਤੇ ਰੇਟ ਇਹਦਾ 5,50,000 ਰੁਪਈਆ। ਇੱਕ ਵਾਰ ਤੁਸੀਂ ਦੇਖੋ ਕੰਡੀਸ਼ਨ। ਮੈਂ ਤੁਹਾਨੂੰ ਦੱਸਦਾ ਮੇਲੇ ਦੀਆਂ ਕੁਝ ਖਾਸ ਗੱਲਾਂ, ਜਿਵੇਂ ਕਿ ਹਰ ਮਹੀਨੇ ਦੀ ਲਾਸਟ ਤਰੀਕ ਦੇ ਵਿੱਚ ਜਿਹੜਾ ਐਤਵਾਰ ਆਇਆ ਕਰੂਗਾ, ਉਹ ਐਤਵਾਰ ਨੂੰ ਇਹ ਮੇਲਾ ਲੱਗਿਆ ਕਰੂਗਾ। ਸ਼ਹਿਰ ਧੂਰੀ, ਬ੍ਰਾਂਚ ਅਮਰਗੜ੍ਹ, ਮਲੇਰਕੋਟਲੇ ਤੋਂ ਕੋਲ ਹੀ ਰਹਿ ਜਾਂਦਾ ਗਾ। ਸਰਕਾਰੀ ਸਕੂਲ ਦੇ ਕੋਲ ਇੱਥੇ ਇਹ ਮੇਲਾ ਲੱਗਦਾ ਗਾ, ਜਿੱਥੇ ਤੁਸੀਂ ਗੱਡੀਆਂ ਖਰੀਦ ਵੀ ਸਕਦੇ ਹੋ, ਆਪਣੀ ਗੱਡੀ ਵੇਚ ਵੀ ਸਕਦੇ ਹੋ ਤੇ ਹਰ ਇੱਕ ਗੱਡੀ ਤੇ ਲੋਨ ਹੋ ਜਾਊਗਾ। ਨਾਲ ਹੁੰਦੇ ਮੈਂ ਤੁਹਾਨੂੰ ਗੱਡੀਆਂ ਦੀ ਡਿਟੇਲ ਦਿਉ ਤੇ ਮੇਲੇ ਦੀ ਵੀ ਫੁੱਲ ਡਿਟੇਲ ਦਿਊਂਗਾ। ਬਣੇ ਰਹੋ ਵੀਡੀਓ ਦੇ ਨਾਲ ਫੁੱਲ ਨਾਲ। ਵਰਨਾ ਮਾਡਲ ਹੈ ਜੀ 11 ਤੇ ਰੇਟ ਹੈ ਇਹਦਾ 3,65,000। ਆਟੋਮੈਟਿਕ ਵਰਨਾ ਜੀ ਇਹ। ਇੱਕ ਵਾਰ ਤੁਸੀਂ ਦੇਖ ਸਕਦੇ ਹੋ, ਮਾਡਲ ਹੈ ਜੀ 11, ਰੇਟ ਹੈ ਜੀ 3,65,000, ਆਟੋਮੈਟਿਕ ਵਰਨਾ ਗੀ। ਤੇ ਮੇਲੇ ਦੀਆਂ ਕੁਝ ਖਾਸ ਗੱਲਾਂ ਨੇ ਜਿਹੜੀਆਂ ਉਹ ਧਿਆਨ 'ਚ ਰੱਖਦੇ ਹੋਏ ਤੁਹਾਨੂੰ ਦੱਸ ਦਿੰਦੇ ਆ ਵੀ ਮੇਲੇ ਦੇ ਵਿੱਚ ਜੇ ਤੁਸੀਂ ਕੋਈ ਗੱਡੀ ਲੈ ਕੇ ਆਉਂਦੇ ਹੋ, ਜੇ ਕੋਈ ਗੱਡੀ ਵਿਕਦੀ ਆ, ਤਾਂ ਉਹੋ ਜਿਹਾ ਜਿਹੜਾ ਮੇਲੇ ਜਿਹੜਾ ਵੀਰਾਂ ਨੇ ਰੱਖਿਆ ਧੂਰੀ ਕਾਰ ਬਾਜ਼ਾਰ ਵਾਲਿਆਂ ਨੇ, ਮਾਰਜਨ ਹੋਊਗਾ ਉਹ ਲੈਤਾ ਜਾਊਗਾ। ਤੇ ਜਿਹੜਾ ਆਪਣਾ ਨੰਬਰ ਚੱਲੀ ਜਾਂਦਾ ਨੀਚੇ, ਉਹ 'ਤੇ ਕਾਲ ਕਰਕੇ ਤੁਸੀਂ ਆਪਾਂ ਤੋਂ ਵੀ ਗੱਡੀ ਵੇਚ ਵੀ ਸਕਦੇ ਹੋ ਆਪਾਂ ਨੂੰ ਤੇ ਖਰੀਦ ਵੀ ਸਕਦੇ ਹੋ। ਤੇ ਜ਼ਿਲ੍ਹੇ ਬਰਨਾਲੇ ਦੇ ਵਿੱਚ ਆਪਣਾ ਪਿੰਡ ਪੈ ਜਾਂਦਾ ਹੈਗਾ ਤੇ ਤੁਸੀਂ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ, ਵੇਚ ਸਕਦੇ ਹੋ। ਆਪਾਂ ਤੁਹਾਨੂੰ ਗੱਡੀ ਦਵਾ ਵੀ ਦੇਵਾਂਗੇ ਤੇ ਤੁਹਾਡੀ ਗੱਡੀ ਵਿਕਾ ਵੀ ਦੇਵਾਂਗੇ। ਉਸ ਤੋਂ ਬਾਅਦ ਆ ਗਈ ਸਵਿਫਟ, 10 ਮਾਡਲ ਆ ਜੀ, ਡੀਜ਼ਲ ਵੇਰੀਐਂਟ ਹੈ ਇਹ। 2,35,000 ਰੁਪਏ ਦਾ ਰੇਟ ਰੱਖਿਆ ਹੋਇਆ। 10 ਮਾਡਲ, ਡੀਜ਼ਲ ਵੇਰੀਐਂਟ, 2,35,000 ਰੁਪਏ ਦਾ ਰੇਟ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ। ਤੇ ਆਪਾਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸੰਗਰੂਰ, ਬਰਨਾਲਾ, ਧੂਰੀ, ਮਤਲਬ ਕਿ ਹਰਿਆਣਾ ਨੇੜੇ ਤੇੜੇ ਆਪਾਂ ਜਾਂਦੇ ਰਹਿੰਦੇ ਹਾਂ ਤੇ ਹਰ ਇੱਕ ਗੱਡੀਆਂ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ। ਖਾਸ ਗੱਲ ਤੁਹਾਨੂੰ ਦੱਸ ਦਈਏ, ਘਰੇ ਖੜ੍ਹੀਆਂ ਗੱਡੀਆਂ ਦੀ ਵੀਡੀਓ ਵੀ ਆਪਾਂ ਪਾਉਂਦੇ ਹਾਂ। ਜੇ ਕਿਸੇ ਨੇ ਵੀਡੀਓ ਪਵਾਉਣੀ ਹੋਵੇ ਤਾਂ ਆਪਾਂ ਨੂੰ ਕਾਲ ਕਰ ਸਕਦਾ। ਉਸ ਤੋਂ ਬਾਅਦ ਆ ਗਈ ਜੀ ਹੋਂਡਾ ਸਿਟੀ, 9 ਮਾਡਲ ਆ ਜੀ ਇਹ, ਪੈਟਰੋਲ ਵੇਰੀਐਂਟ ਆ ਇਹ, ਪੈਟਰੋਲ ਦੇ ਵਿੱਚ ਆ ਤੇ ਰੇਟ ਹੈ 1,60,000 ਰੁਪਈਆ। 9 ਮਾਡਲ, ਪੈਟਰੋਲ, 1,60,000 ਰੁਪਈਆ ਤੇ ਚੱਲੀ ਹੋਈ ਹੈ ਜੀ ਇਹ ਰਨਿੰਗ 1 ਲੱਖ। ਉਸ ਤੋਂ ਬਾਅਦ ਆ ਗਈ ਜੀ i20, Sangrur ਦਾ ਨੰਬਰ ਆ, ਮਾਡਲ ਆ ਜੀ 15, ਰੇਟ ਆ 2,90,000 ਰੁਪਈਆ। ਦੂਜੇ ਨਾਮ ਦੀ ਇਹ ਗੱਡੀ ਆ, i20 ਦੂਜੇ ਨਾਮ ਦੀ। ਕੰਡੀਸ਼ਨ ਚੈੱਕ ਕਰ ਸਕਦੇ ਹੋ ਗੱਡੀ ਦੀ, ਸਾਫ ਸੁਥਰੀ ਆ। ਇੱਕ ਵਾਰ ਤੁਹਾਨੂੰ ਫੇਰ ਦੱਸ ਦਈਏ ਜੀ, ਹਰ ਮਹੀਨੇ ਦੀ ਲਾਸਟ ਤਰੀਕ ਨੂੰ ਦਿਨ ਐਤਵਾਰ ਇਹ ਮੇਲਾ ਲੱਗਿਆ ਕਰੂ ਤੇ ਘਰੇ ਖੜ੍ਹੀਆਂ ਗੱਡੀਆਂ ਵਿਕਾਊ ਨੇ ਜਾਂ ਕਿਸੇ ਨੇ ਖਰੀਦਣੀਆਂ ਤਾਂ ਆਪਾਂ ਨੂੰ ਕਾਲ ਕਰ ਸਕਦੇ ਹੋ। ਹਰ ਇੱਕ ਗੱਡੀ ਦੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ। ਗੱਡੀ ਆ, ਟਰੈਕਟਰ ਆ, ਕੋਈ ਵੀ ਆਪਣੇ ਘਰ ਦੀ ਮਸ਼ੀਨਰੀ ਆ। ਲਓ ਜੀ, ਸੰਗਰੂਰ ਦਾ ਨੰਬਰ ਆ। ਤੇ ਗੱਲ ਕਰੀਏ ਇਹਦੇ ਰੇਟ ਦੀ, ਰੇਟ ਹੈਗਾ ਜੀ ਇਹਦਾ 3,55,000 ਰੁਪਈਆ। 14 ਮਾਡਲ ਸਵਿਫਟ ਹੈ ਜੀ, ਸੰਗਰੂਰ ਦਾ ਨੰਬਰ ਆ। 3,55,000 ਰੁਪਏ ਦੀ ਕੀਮਤ ਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਫ ਸੁਥਰੀ ਵੀ। ਉਹ ਤੋਂ ਬਾਅਦ ਆ ਗਈ ਯੂਪੀ ਨੰਬਰ ਦੀ ਸਵਿਫਟ ਜੀ। ਲਓ ਜੀ, ਯੂਪੀ ਨੰਬਰ ਦੀ ਸਵਿਫਟ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਸਾਫ ਸੁਥਰੀ ਆ। ਤੇ ਰੇਟ ਦੀ ਗੱਲ ਕਰੀਏ, 3,40,000 ਰੁਪਏ ਦਾ ਰੇਟ ਰੱਖਿਆ ਹੋਇਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਫ ਸੁਥਰੀ ਹੈ ਤੇ ਰੇਟ ਇਹਦਾ 3,40,000 ਰੁਪਏ। ਡਿਜ਼ਾਇਰ ਆ ਜੀ ਇਹ, ਸਵਿਫਟ ਡਿਜ਼ਾਇਰ ਆ ਗਈ ਜੀ ਇਹ। ਇੱਕ ਵਾਰ ਕੰਡੀਸ਼ਨ ਅੰਦਰੋਂ ਦੇਖ ਲਓ ਗੱਡੀ ਦੀ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਮਿਲੂ ਤੁਹਾਨੂੰ। ਸਿੰਪਲ ਆ ਜੀ, ਬਿਨਾਂ ਅਲਾਏ ਵੀਲਾਂ ਤੋਂ ਇਹ ਗੱਡੀ ਆ। ਯੂਪੀ ਨੰਬਰ ਦੀ ਗੱਡੀ ਹੈ ਜੀ। ਉਸ ਤੋਂ ਬਾਅਦ ਆ ਗਈ ਜੀ ਸਵਿਫਟ 8 ਮਾਡਲ। ਸਵਿਫਟ 8 ਮਾਡਲ ਆ ਗਈ ਜੀ ਪੈਟਰੋਲ ਦੇ ਵਿੱਚ, ਰੇਟ 1.5 ਲੱਖ ਰੁਪਈਆ। ਕੰਡੀਸ਼ਨ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਆ ਗੱਡੀ ਦੀ।
1.5 ਲੱਖ ਰੁਪਏ ਦੀ ਕੀਮਤ ਆ। 28 ਤੱਕ ਇਹਦੀ ਪਾਸਿੰਗ ਪਈ ਹੈ ਜੀ, 2028 ਤੱਕ ਇਹਦੀ ਪਾਸਿੰਗ ਆ। ਸਵਿਫਟ ਡਿਜ਼ਾਇਰ ਮਾਰੂਤੀ ਸੁਜ਼ੂਕੀ। ਲਓ ਜੀ, ਉਦੋਂ ਬਾਅਦ ਫੇਰ ਆ ਗਿਆ ਲੁਧਿਆਣੇ ਦਾ ਨੰਬਰ ਸਵਿਫਟ, 16 ਮਾਡਲ, 16 ਮਾਡਲ ਸਵਿਫਟ ਆ ਗਈ ਜੀ ਤੇ ਓਨਰ ਹੈਗੀ ਹੈ ਦੂਜੇ ਤੇ ਕੀਮਤ ਇਹਦੀ 3,25,000 ਰੁਪਈਆ, 3,25,000 ਰੁਪਏ ਦੀ ਕੀਮਤ ਰੱਖੀ ਆ। ਉਹ ਤੋਂ ਬਾਅਦ ਆ ਗਈ ਜੀ ਨਿਸ਼ਾਨ PB 10, ਲੁਧਿਆਣੇ ਦਾ ਨੰਬਰ ਆ ਜੀ। ਨਿਸ਼ਾਨ ਆ ਗਈ 12 ਮਾਡਲ, 12 ਮਾਡਲ ਤੇ ਰੇਟ ਹੈਗਾ ਇਹਦਾ 2,50,000 ਰੁਪਈਆ ਜੀ। ਕੰਡੀਸ਼ਨ ਚੈੱਕ ਕਰ ਸਕਦੇ ਹੋ ਅੰਦਰੋਂ ਗੱਡੀ ਦੀ। 2,50,000 ਰੁਪਏ ਦੀ ਕੀਮਤ ਆ, 12 ਮਾਡਲ ਨਿਸ਼ਾਨ। ਮੇਲੇ ਤੇ ਜੇ ਕਿਸੇ ਵੀਰ ਨੇ ਆਉਣਾ ਹੋਵੇ ਤਾਂ ਨੰਬਰ ਤੇ ਕਾਲ ਕਰ ਸਕਦੇ ਹੋ। ਹਰ ਮਹੀਨੇ ਦੀ ਲਾਸਟ ਤਰੀਕ ਦੇ ਐਤਵਾਰ ਨੂੰ ਇਹ ਲੱਗਿਆ ਕਰੂ। ਲਓ ਜੀ, ਲੁਧਿਆਣਾ ਨੰਬਰ ਫੇਰ ਆ ਗਈ ਗੱਡੀ। ਮਾਡਲ ਹੈਗੀ ਆ 9 ਜੀ, ਇਹ 2009 ਮਾਡਲ ਆ ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਫ ਸੁਥਰੀ ਪਈ ਆ। ਪੈਟਰੋਲ ਗੱਡੀ ਹੈ ਜੀ ਇਹ। ਰੇਟ 1,65,000 ਰੁਪਈਆ। ਉਦੋਂ ਬਾਅਦ ਫੇਰ ਨਿਸ਼ਾਨ ਆ ਗਈ ਜੀ, ਲੁਧਿਆਣਾ ਨੰਬਰ, 11 ਮਾਡਲ, ਕੀਮਤ ਹੈਗੀ 1,75,000 ਰੁਪਈਆ। ਕੰਡੀਸ਼ਨ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਆ ਗੱਡੀ ਦੀ। ਨਿਸ਼ਾਨ ਮਾਈਕਰਾ, ਲੁਧਿਆਣੇ ਦਾ ਨੰਬਰ, ਕੀਮਤ 1,75,000। ਉਹ ਤੋਂ ਬਾਅਦ ਆ ਗਈ ਆਲਟੋ 800, ਆਲਟੋ 800 ਪੈਟਰੋਲ ਆ ਗਈ ਜੀ। ਮਾਡਲ ਹੈਗੀ ਹੈ ਜੀ ਇਹ 2014 ਮਾਡਲ ਆ। 2,50,000 ਰੁਪਏ ਦੀ ਕੀਮਤ ਹੈ ਜੀ। ਪੰਜਾਬ ਨੰਬਰ ਦੀ ਇਹ ਆਲਟੋ ਆ। ਉਸ ਤੋਂ ਬਾਅਦ ਆ ਗਈ ਜੀ ਬਰੀਜਾ, ਦਿੱਲੀ ਨੰਬਰ, 17 ਮਾਡਲ ਆ ਜੀ ਇਹ, 85,000 ਕਿਲੋਮੀਟਰ ਚੱਲੀ ਹੋਈ ਆ। ਦਿੱਲੀ ਨੰਬਰ, 85,000 ਚੱਲੀ ਹੋਈ ਹੈ, 17 ਮਾਡਲ ਤੇ ਕੀਮਤ ਹੈ ਜੀ ਇਹਦੀ 5,25,000 ਰੁਪਈਆ, 5,25,000 ਰੁਪਏ ਦੀ ਕੀਮਤ ਹੈ ਜੀ। ਉਸ ਤੋਂ ਬਾਅਦ ਆ ਗਈ ਜੀ ਹੋਂਡਾ ਸਿਟੀ, ਪੰਜਾਬ ਦਾ ਨੰਬਰ, 17 ਮਾਡਲ, ਡੀਜ਼ਲ ਦੇ ਵਿੱਚ ਹੈ ਤੇ ਕੀਮਤ ਇਹਦੀ 4,25,000 ਰੁਪਈਆ। ਹੋਂਡਾ ਸਿਟੀ ਦੀ ਕੀਮਤ 4,25,000 ਰੁਪਈਆ। ਫੁੱਲ ਵੀਡੀਓ ਦੇ ਨਾਲ ਬਣੇ ਰਹੋ, ਫੁੱਲ ਡਿਟੇਲ ਦਿੱਤੀ ਜਾਊਗੀ ਤੇ ਇਸ ਤਰ੍ਹਾਂ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੇਂਜ ਰੋਵਰ ਆ ਗਈ ਜੀ। ਲਓ ਜੀ, ਰੇਂਜ ਰੋਵਰ ਆ ਗਈ, 12 ਮਾਡਲ, ਤੇ ਤੀਜੇ ਨਾਮ ਦੀ ਇਹ ਗੱਡੀ ਆ ਰੇਂਜ ਰੋਵਰ, ਅਲਾਏ ਉਲੂਏ ਪੂਰੇ ਸੋਹਣੇ ਪਏ ਹੋਏ ਨੇ ਤੇ ਕੀਮਤ ਹੈ ਇਹਦੀ 18 ਲੱਖ ਰੁਪਈਆ ਕੀਮਤ ਹੈ ਜੀ। ਚੰਡੀਗੜ੍ਹ ਦਾ ਨੰਬਰ ਆ, ਤੀਜੇ ਨਾਮ ਦੀ ਇਹ ਗੱਡੀ। ਇੱਕ ਵਾਰ ਵਿੱਚੋਂ ਝਾਤੀ ਮਾਰ ਲਓ, ਗੱਡੀ ਸਾਫ਼ ਸੁਥਰੀ ਆ। ਤੇ YouTube channel ਨੂੰ ਸਬਸਕ੍ਰਾਈਬ, Facebook page ਨੂੰ ਫੋਲੋ ਤੇ ਇੰਸਟਾ ਨੂੰ ਜਰੂਰ ਫੋਲੋ ਕਰ ਲਿਓ, ਤਾਂ ਜੋ ਜਿਹੜੀ ਨਵੀਂ ਚੀਜ਼ ਪਾਈ ਆਪਾਂ ਤੁਹਾਡੇ ਕੋਲ ਆਵੇ ਤੇ ਤੁਸੀਂ ਲੈ ਸਕੋ। ਹਰ ਇੱਕ ਚੀਜ਼ ਦਾ ਆਪਾਂ ਰੇਟ ਪਾਉਣੇ ਹੁੰਦੇ ਆ ਤੇ ਬਾਕੀ ਗਾਹਕ ਨਾਲ ਗੱਲ ਕਰਕੇ ਤੁਸੀਂ ਰੇਟ ਘੱਟ ਵੱਧ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ।